ਰਾਜਵਿੰਦਰ ਸਿੰਘ ਧਰਮਕੋਟ ਨੂੰ ਫਰੀਦਕੋਟ ਤੋਂ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਅਤੇ ਅੱਜ ਫਰੀਦਕੋਟ ਵਿੱਚ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਹੋਣ ਦੇ ਲਈ ਉਹ ਪਹੁੰਚ ਰਹੇ ਨੇ ਅਤੇ ਸਵਾਗਤ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਨੁਮਾਇੰਦੇ ਨੇ, ਉਹ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਸਵਾਗਤ ਵਿੱਚ ਇੱਥੇ ਇਕੱਠਾ ਹੋਏ ਨੇ ਅਤੇ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਤਸਵੀਰ ਤੁਸੀਂ ਵੇਖ ਸਕਦੇ ਹੋ ਇਸ ਵਕਤ। ਸਭ ਤੋਂ ਪਹਿਲੇ ਗੱਲ ਕੀਤੀ ਜਾਵੇ, ਜਿਹੜੇ ਲੋਕ ਇੱਥੇ ਇਕੱਠਾ ਨੇ ਉਹਨਾਂ ਦੀ ਗੱਲ ਕਰੀਏ ਆਪਾਂ ਤਾਂ ਕਾਫੀ ਵੱਡੀ ਗਿਣਤੀ ਹੈਗੀ ਹੈ ਉਹਨਾਂ ਲੋਕਾਂ ਦੀ ਜੋ ਕਿ ਇਸ ਵਕਤ ਇੱਥੇ ਇਕੱਠਾ ਹੋ ਰਹੇ ਨੇ ਅਤੇ ਇੱਥੋਂ ਇਹ ਲੋਕ ਚੱਲ ਕੇ ਟਿੱਲਾ ਬਾਬਾ ਫਰੀਦ ਵਿਖੇ ਜਾ ਕੇ ਨਤਮਸਤਕ ਹੋਣਗੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਉਮੀਦਵਾਰ ਐਲਾਨੇ ਗਏ ਨੇ, ਉਹ ਧਰਮਕੋਟ ਦੇ ਰਹਿਣ ਵਾਲੇ ਨੇ। ਉਹਨਾਂ ਦੇ ਪਿਤਾ ਉੱਥੋਂ ਕਈ ਵਾਰ ਵਿਧਾਇਕ ਰਹਿ ਚੁੱਕੇ ਨੇ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਸਵਾਗਤ ਦੇ ਲਈ ਪਹੁੰਚੇ ਹੋਏ ਨੇ। ਤਾਂ ਦੂਜੇ ਪਾਸੇ ਇੱਥੋਂ ਦੇ ਜੋ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ, ਉਹ ਇੱਥੇ ਕਮਾਨ ਸੰਭਾਲੇ ਹੋਏ ਨਜ਼ਰ ਆਏ ਨੇ। ਰੋਮਾਣਾ ਸਾਹਿਬ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਫਰੀਦਕੋਟ ਵਿੱਚ ਹੋਇਆ ਸੀਗਾ, ਕਹਿੰਦੇ ਕਿ ਸਾਰੇ ਰਿਕਾਰਡ ਤੋੜਤੇ ਸੀਗੇ ਤੇ ਅੱਜ ਉਮੀਦਵਾਰ ਤੁਹਾਡੇ ਐਲਾਨ ਦਿੱਤੇ ਗਏ ਨੇ, ਧਰਮਕੋਟ ਤੋਂ ਨੇ, ਅੱਜ ਪਹੁੰਚ ਰਹੇ ਨੇ, ਕਿਸ ਤਰੀਕੇ ਦਾ ਲੱਗ ਰਿਹਾ, ਕੀ ਕੁਛ ਤਿਆਰੀਆਂ ਨੇ?
ਦੇਖੋ, ਜਿੱਥੋਂ ਤੱਕ ਤੁਸੀਂ ਸਵਾਗਤ ਦੀ ਗੱਲ ਕਰਦੇ ਹੋ, ਉਹ ਤਾਂ ਤੁਸੀਂ ਕੈਮਰਾ ਤੇ ਘੁਮਾ ਕੇ ਦਿਖਾ ਦਿਓਗੇ ਤਾਂ ਤੁਹਾਨੂੰ ਤੁਹਾਡੇ ਲੋਕ ਬਿਹਤਰ ਸਮਝ ਸਕਣਗੇ। ਮੇਰੇ ਬੋਲਣ ਨਾਲੋਂ ਜਿਹੜੀਆਂ ਤਸਵੀਰਾਂ ਉਹ ਵੱਧ ਬੋਲਣਗੀਆਂ। ਅੱਜ ਜੋ ਹਾਲਾਤ ਹੈ ਤੁਸੀਂ ਦੇਖ ਰਹੇ ਹੋ, 8:30 ਵਜੇ ਦਾ ਸਾਡੇ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ ਤੋਂ ਚੱਲੇ, ਤਕਰੀਬਨ 1:15 ਹੋ ਚੱਲੇ ਹੈ, ਹਜੇ ਤੱਕ ਫਰੀਦਕੋਟ ਨਹੀਂ ਪਹੁੰਚੇ। ਜਿਸ ਤਰ੍ਹਾਂ ਦਾ ਸਮਰਥਨ, ਜਿਸ ਤਰ੍ਹਾਂ ਦਾ ਸਤਿਕਾਰ ਤੇ ਪਿਆਰ ਲੋਕ ਰਸਤੇ 'ਚ ਦੇ ਰਹੇ। ਬਾਕੀ ਪਾਰਟੀਆਂ ਦੇ ਕੈਂਡੀਡੇਟ ਵੀ ਇੱਥੇ ਦੋ ਪਾਰਟੀਆਂ ਨੇ ਐਲਾਨ ਕੀਤੇ ਹੋਏ ਮੱਥਾ ਟੇਕ ਕੇ ਗਏ ਆ। ਉਦੋਂ ਵੀ ਤੁਸੀਂ ਹਾਲਾਤ ਵੇਖੇ ਸੀ ਕਿ ਸ਼ਾਇਦ ਮੈਨੂੰ ਲੱਗਦਾ ਸ਼ਹਿਰ ਦੇ ਲੋਕਾਂ ਨੂੰ ਵੀ ਪਤਾ ਨਾ ਲੱਗਿਆ ਹੋਵੇ ਵੀ ਇੱਥੇ ਕੋਈ ਮੱਥਾ ਟੇਕ ਕੇ ਗਿਆ। ਹਾਂ, ਉਹਦਾ ਹੰਸਰਾਜ ਹੰਸ ਦਾ ਪਤਾ ਲੱਗ ਗਿਆ ਸੀ, ਉਹ ਵੱਖਰੇ ਕਾਰਨ ਪਤਾ ਲੱਗ ਗਿਆ ਸੀ ਕਿਉਂਕਿ ਉਹ ਕੱਲੀ ਗੱਡੀ ਸੀ, ਮਗਰ 50 ਗੱਡੀਆਂ ਕਿਸਾਨਾਂ ਦੀਆਂ ਲੱਗੀਆਂ ਵੀਆਂ ਸੀ। ਉਹਦਾ ਮਸਾਂ ਮੈਨੂੰ ਲੱਗਦਾ ਪਤਾ ਨਹੀਂ ਮੱਥਾ ਵੀ ਟੇਕਿਆ ਉਹਨੇ ਕਿ ਨਹੀਂ, ਉਹ ਤਾਂ ਉਹਨੇ ਨਿਕਲਣ ਦੀ ਕੀਤੀ। ਸੋ ਹਾਲਾਤ ਜੋ ਤੁਸੀਂ ਦੇਖ ਰਹੇ ਹੋ, ਅੱਜ ਪੰਜਾਬ ਦੇ ਲੋਕ ਮਨ ਬਣਾ ਚੁੱਕੇ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ। ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੀ ਜਿੱਥੇ ਹੱਕ ਮਾਰੇ ਜਾਂਦੇ ਹੋਣ ਉੱਥੇ ਡਟਵੀਂ ਲੜਾਈ ਜਿਹੜੀ ਪਾਰਟੀ ਲੜ ਸਕਦੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਾਰਲੀਮੈਂਟ ਦੇ ਵਿੱਚ ਜੇ ਪੰਜਾਬ ਦੀ ਖਾਤਰ ਕੋਈ ਆਵਾਜ਼ ਬੁਲੰਦ ਕਰੂਗਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰੂਗਾ, ਬਾਕੀ ਰਾਸ਼ਟਰੀ ਪਾਰਟੀਆਂ ਨਹੀਂ ਕਰ ਸਕਦੀਆਂ।
ਰੋਮਾਣਾ ਸਾਹਿਬ, ਸਾਰੇ ਸੋਚ ਰਹੇ ਸੀਗੇ ਕਿ ਜਿਸ ਤਰੀਕੇ ਨਾਲ ਦੂਜੀ ਪਾਰਟੀਆਂ ਨੇ ਸੀਟ ਐਲਾਨੀ ਹੈ, ਕਿ ਉਮੀਦਵਾਰ ਐਲਾਨੇ ਨੇ, ਕਹਿੰਦੇ ਕਿ ਮਿਊਜ਼ੀਕਲ ਸੀਟ ਬਣ ਗਈ ਫਰੀਦਕੋਟ ਦੀ, ਪਰ ਤੁਸੀਂ ਲੋਕਾਂ ਨੇ ਇੱਕ ਲੀਡਰ ਨੂੰ ਹੀ ਅੱਗੇ ਲੈ ਕੇ ਆਏ ਹੋ। ਕਿਵੇਂ ਸਾਰੇ ਅੰਦਾਜ਼ਾ ਲਗਾ ਰਹੇ ਸੀਗੇ ਕਿ ਅਕਾਲੀ ਦਲ ਵੀ ਕਿਸੇ ਕਲਾਕਾਰ ਨੂੰ ਹੀ ਲੈ ਕੇ ਆਵੇਗਾ?
ਦੇਖੋ, ਇਹ ਫਰਕ ਹੈ ਸੋਚ 'ਚ ਅਕਾਲੀ ਦਲ ਦੀ 'ਚ ਤੇ ਦੂਜੀਆਂ ਪਾਰਟੀਆਂ ਦੀ। ਅਸੀਂ ਲੋਕ ਸਭਾ ਚੋਣ ਲੜਨ ਵਾਸਤੇ ਉਮੀਦਵਾਰ ਦਿੱਤੇ ਹੈ। ਉਹਨਾਂ ਨੇ ਜਿਵੇਂ ਉਹ ਲਿਸ਼ਕਾਰਾ ਚੈਨਲ ਹੁੰਦਾ ਸੀ, ਉਹਦੇ ਤੇ ਸ਼ਾਇਦ ਉਹਨਾਂ ਨੇ ਸੋਚਿਆ ਲਿਸ਼ਕਾਰਾ ਚੈਨਲ ਦਾ ਮੁਕਾਬਲਾ, ਉਹਨਾਂ ਨੇ ਉਹੋ ਜਿਹੇ ਉਮੀਦਵਾਰ ਦਿੱਤੇ। ਫਿਰ ਇਹ ਫੈਸਲਾ ਤਾਂ ਲੋਕ ਕਰਨਗੇ ਜੀ। ਕਾਂਗਰਸ ਪਾਰਟੀ ਨੇ ਪਿਛਲੀ ਵਾਰੀ ਕਲਾਕਾਰ ਦਿੱਤਾ ਸੀ ਔਰ ਦੂਜੀਆਂ ਦੋ ਪਾਰਟੀਆਂ ਨੇ ਐਤਕੀ ਦੇਤੇ। ਕਲਾਕਾਰ ਵੀ ਹੈ, ਆਊਟਸਾਈਡਰ ਵੀ ਹੈ। ਤੁਸੀਂ ਇਹ ਦੇਖੋ ਨਾ, ਹੰਸਰਾਜ ਹੰਸ ਪਿਛਲੀ ਵਾਰੀ ਦਿੱਲੀ ਤੋਂ ਚੋਣ ਲੜਿਆ, ਉੱਥੋਂ ਰਿਜੈਕਟ ਕਰਤਾ ਐਤਕੀ ਲੋਕਾਂ ਨੇ ਉਹਦੀ ਕਾਰਗੁਜ਼ਾਰੀ ਦੇਖ ਕੇ ਤੇ ਉਹ ਰਿਜੈਕਟਡ ਮਾਲ ਫਰੀਦਕੋਟ ਭੇਜਤਾ। ਦੂਜਾ ਕੈਂਡੀਡੇਟ ਆਮ ਆਦਮੀ ਪਾਰਟੀ ਦਾ, ਉਹ ਸੰਗਰੂਰ ਦਾ ਹੈ, ਉਹ ਵੀ ਕਲਾਕਾਰ, ਤੇ ਜੇ ਐਡਾ ਹਰਮਨ ਪਿਆਰਾ ਤਾਂ ਸੰਗਰੂਰ ਤੋਂ ਲੜਾ ਲੈਂਦੇ। ਜਿਹੜਾ ਕਿਤੇ ਫਿੱਟ ਨਹੀਂ ਆਉਂਦਾ, ਸਟਿੱਪਨੀ ਵਾਂਗੂ ਉਹਨੂੰ ਫਰੀਦਕੋਟ ਜਾ ਕੇ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਰੀਦਕੋਟ ਦੇ ਲੋਕ ਐਤਕੀ ਇਹਨਾਂ ਗੱਲਾਂ 'ਚ ਨਹੀਂ ਆਉਣਗੇ। ਲੋਕਲ ਕੈਂਡੀਡੇਟ ਸਿਆਸੀ ਪਰਿਵਾਰ ਦਾ, ਜਿਹਦੇ ਪਰਿਵਾਰ ਦੀ ਲੋਕਾਂ ਦੀ ਸੇਵਾ ਦਾ ਇਤਿਹਾਸ ਹੋਵੇ। ਰਾਜਵਿੰਦਰ ਸਿੰਘ ਦੇ ਪਿਤਾ ਜੀ ਸੀਤਲ ਸਿੰਘ ਜੀ ਤਿੰਨ ਵਾਰੀ ਧਰਮਕੋਟ ਤੋਂ ਐਮਐਲਏ ਰਹੇ ਹੈ। ਰਾਜਵਿੰਦਰ ਨੂੰ ਬੜਾ ਲੰਮਾ ਸਮਾਂ ਹੋ ਗਿਆ ਪਾਰਟੀ 'ਚ ਕੰਮ ਕਰਦਿਆਂ, ਯੂਥ ਅਕਾਲੀ ਦਲ 'ਚ ਬੜੀ ਵੱਡੀ ਸੇਵਾ ਨਿਭਾਈ ਹੈ ਇਹਨੇ। ਰਾਜਵਿੰਦਰ ਦੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਬਾਦਲ ਦੀ ਸਾਡੇ ਇਲਾਕੇ ਪ੍ਰਤੀ ਸੇਵਾ ਬੱਚਾ ਬੱਚਾ ਜਾਣਦਾ। ਸੋ ਜਿਹੜੇ ਪਰਿਵਾਰ ਨੇ ਪੰਥ ਦੀ, ਪੰਜਾਬ ਦੀ, ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕੀਤੀ ਹੈ, ਅਸੀਂ ਉਹ ਕੈਂਡੀਡੇਟ ਦਿੱਤਾ।
Thank you very much ਜੀ। ਕੁਲਵਿੰਦਰ ਜੀ, ਕਿਵੇਂ ਲੱਗ ਰਿਹਾ ਹੁਣ, ਲੋਕ ਕੀ ਸੋਚ ਰਹੇ ਆ, ਤੁਹਾਡੀ ਕਾਰਜਕਰਤਾ ਖੁਸ਼ ਨੇ ਇਸ ਗੱਲ ਤੋਂ?
ਸਾਡੇ ਲੋਕ ਬਿਲਕੁਲ ਖੁਸ਼ ਆ ਜੀ। ਇਸ ਕਰਕੇ ਖੁਸ਼ ਆ ਵੀ ਅਸੀਂ ਧੰਨਵਾਦ ਕਰਦੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਜਿਹਨੇ ਸਾਡੇ ਹਲਕੇ 'ਚੋਂ ਤਾਂ ਸਾਨੂੰ ਕੋਈ ਵੋਟਰ ਦਿੱਤਾ, ਸਾਨੂੰ ਸਾਡਾ ਲੀਡਰ ਦਿੱਤਾ ਜਿਹੜਾ ਕੋਈ ਹਲਕੇ ਦੇ ਚੋਣ ਲੜ ਸਕਦਾ। ਅਸੀਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦੇ ਹਾਂ।
ਖੁਸ਼ ਹੋ ਇਸ ਤੋਂ?
ਬਿਲਕੁਲ ਖੁਸ਼ ਆ ਜੀ, ਪੂਰਾ ਇਲਾਕਾ ਖੁਸ਼ ਆ, ਪੂਰਾ ਇਲਾਕਾ ਖੁਸ਼ ਆ ਇਸ ਕਰਕੇ।
ਬਾਈ, ਕੋਈ ਕਿੰਤੂ ਪਰੰਤੂ ਤਾਂ ਨਹੀਂ ਰਹੂਗੀ ਕਿ ਵੀ ਕੈਂਡੀਡੇਟ ਜਿਹੜਾ ਹੈਗਾ ਫਰੀਦਕੋਟ ਤੋਂ ਨਹੀਂ?
ਲੋਕਾਂ ਦੇ ਵਿੱਚ ਉਤਸ਼ਾਹ ਹੀ ਇੰਨਾ ਅੱਜ। ਪਿਛਲੀ ਵਾਰ ਵੀ ਮੈਂ ਕੰਪੇਨ ਵੇਖੀ ਸੀਗੀ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਦੀ, ਤੇ ਅੱਜ ਵੀ ਮੈਂ ਕੰਪੇਨ ਦੇਖ ਰਿਹਾ। ਮੈਂ ਯਾਰਾਂ ਦੋਸਤਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਹੜ੍ਹ ਆ ਗਿਆ, ਜਿੱਥੇ ਨੌਜਵਾਨ ਯੂਥ ਸੀਗਾ ਪਿਛਲੀ ਵਾਰ ਅਕਾਲੀ ਦਲ ਦਾ ਨਾਂ ਲੈਣ ਤੋਂ ਵੀ ਡਰਦਾ ਸੀਗਾ, ਇਸ ਵਾਰ ਸਭ ਤੋਂ ਮੂਹਰੇ ਹੋ ਕੇ ਯੂਥ ਅਕਾਲੀ ਦਲ ਦੇ ਨਾਲ ਚੱਲ ਰਿਹਾ। ਸੋ ਯੂਥ ਨੇ ਸਾਨੂੰ ਇਹ ਜਿਹੜਾ ਪਾਰ ਲੰਘਾਉਣਾ।
ਸਰਪੰਚ ਸਾਹਿਬ, ਪਿੰਡਾਂ ਦੀ ਹਵਾ ਕੀ ਕਹਿੰਦੀ ਹੈ?
ਪਿੰਡਾਂ ਦੀ ਹਵਾ ਅਕਾਲੀ ਦਲ ਵੱਲ ਹੈ। ਹਾਂਜੀ, ਵੇਖ ਲਿਆ ਲੋਕਾਂ ਨੂੰ ਇੱਕ ਵਾਰੀ ਬਦਲਾਅ ਦਾ ਨਾਂ ਤੇ ਬੜਾ ਲੋਕਾਂ ਨੂੰ ਠੱਗੇ ਗਏ ਆ, ਲੋਕਾਂ ਨੇ ਸਾਰਾ ਦੇਖ ਲਿਆ। ਹੁਣ ਜਿਹੜੇ ਵੀ ਜਾਂਦੇ ਆ ਪਿੰਡ ਪੁੱਛਦੇ ਆ, ਉਹ ਅਕਾਲੀ ਦਲ ਦੇ ਨਾਂ ਹੀ ਰਹਿ ਲਿਆ। ਉਹ ਕਹਿੰਦੇ ਵੀ ਜਿਹੜੀ ਸਰਕਾਰ ਆਈ ਅਕਾਲੀ ਦਲ ਦੀ ਸਾਰੇ ਪੱਖੀ ਸੀ, ਜ਼ਿਮੀਂਦਾਰ ਪੱਖੀ ਵੀ ਸੀ, ਐਸਸੀ ਜਿਵੇਂ ਭਰਾਵਾਂ ਲਈ ਪੱਖੀ ਵੀ ਸੀ। ਹੁਣ ਤਾਂ ਜਿਉਂਦੀ ਉਹ ਸਰਕਾਰ ਆਈ ਹੈ, ਲੋਕਾਂ ਦਾ ਮੋਹ ਭੰਗ ਹੋਇਆ ਪਿਆ। ਉਹ ਕਹਿੰਦੇ ਵੀ ਐਤਕੀ ਬਦਲਾਅ ਦੁਬਾਰੇ ਲਿਆਉਣਾ, ਅਕਾਲੀ ਦਲ ਦੁਬਾਰੇ ਲੈ ਕੇ ਆਉਣਾ।
ਠੀਕ ਹੈ ਜੀ, ਤਾਂ ਬਿਲਕੁਲ ਤੁਸੀਂ ਲੀਡਰਾਂ ਦੀ ਗੱਲ ਵੀ ਸੁਣ ਲਈ ਹੈ ਤੇ ਆਮ ਲੋਕਾਂ ਉਹਨਾਂ ਦੀ ਆਵਾਜ਼ ਵੀ ਸੁਣ ਲਈ ਹੈ ਕਿ ਲੋਕ ਇਸ ਉਮੀਦਵਾਰ ਨੂੰ ਲੈ ਕੇ ਕਿਸ ਤਰੀਕੇ ਦੇ ਵਿਚਾਰ ਰੱਖਦੇ ਨੇ। ਹਾਲ ਦੀ ਘੜੀ ਕੁਝ ਹੀ ਦੇਰ ਵਿੱਚ ਜੋ ਇੱਥੋਂ ਦੇ ਉਮੀਦਵਾਰ ਸਾਹਿਬ ਨੇ ਉਹ ਪਹੁੰਚਣ ਵਾਲੇ ਨੇ ਅਤੇ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਹੋਣਗੇ। ਫਿਲਹਾਲ ਵੇਖਦੇ ਹਾਂ ਕਿ ਫਰੀਦਕੋਟ ਦੀ ਹਵਾ ਇਸ ਵਾਰ ਕਿਸ ਦੇ ਵੱਲ ਦਾ ਰੁਖ ਕਰਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।